ਕੀ ਆ ਕੰਮ ਕਰੋ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ ਸੰਦੀਪ ਵੀਰ, ਚੜ੍ਹਦੀ ਕਲਾ।
ਸਭ ਠੀਕ ਠਾਕ ਹੈ?
ਵਧੀਆ ਵਧੀਆ ਸੰਦੀਪ ਵੀਰ ਜੀ।
ਮਾਲ ਫਿਰ ਨਵਾਂ ਨਿਊ
ਨਿਊ ਮਈਆਂ ਆਈਆਂ, ਵੱਡੀ ਸੰਦੀਪ ਵੀਰ ਆਈ ਮਈ 16-17 ਕਿਲੋ ਵਾਲੀ।
ਫੇਰ ਲਿਆਂਦੀ।
ਹਾਂਜੀ, ਵੱਡੀ ਪੂਰੀ ਮੱਝ ਆ। ਇਹ ਸੰਦੀਪ ਵੀਰ ਸਰਸਤ ਦੀ ਮਈ ਆ।
ਤੇ ਲੱਖਾ ਜੀ, ਲੱਖਾ ਜੀ ਚਾਹ ਪੀ ਰਹੇ।
ਆ ਵੇ,
ਸਤਿ ਸ਼੍ਰੀ ਅਕਾਲ ਜੀ ਲੱਖਾ ਜੀ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ ਠੀਕ।
ਚਲੋ ਕਿਵੇਂ ਚੱਲਦਾ ਫਿਰ? ਠੀਕ ਆ, ਆ ਜਾਓ ਫਿਰ। ਹਾਂਜੀ,
ਇਹ ਸੰਦੀਪ ਦੂਜੇ ਸੂਏ ਝੋਟੀ ਜੋ 15 ਕਿਲੋ ਦੁੱਧ ਤਿਆਰ ਜੋ।
ਅੱਛਾ 15 ਕਿਲੋ
ਹਾਂਜੀ, ਇਹ ਉਹ ਥਣ ਮਾੜਾ ਜਿਹਾ ਜਮਾਂਦਰੂ ਲੱਗਾ ਸੰਦੀਪ ਵੀਰ ਇੱਕ, ਨਾ ਕੋਈ ਧਾਰ ਨਹੀਂ ਆਉਂਦੀ।
ਧਾਰਾਂ ਨਹੀਂ ਆਉਂਦੀ ਹੋਣੀ। ਅੱਛਾ ਤੋਰੋ ਫਿਰ।
ਹਾਂਜੀ ਹਾਂਜੀ,
ਕੱਟੀ ਕੱਟੀ ਮੈਂ ਕੱਟਾ।
ਕੱਟੀ ਮਗਰ ਜੁਗਰਾਜ ਦੀ ਜੋ, ਜੁਗਰਾਜ ਦੀ ਕੱਟੀ।
ਲੋ ਜੀ ਕੱਟੀ ਮਗਰ ਆ ਗਈ ਆ। ਹੈ ਯੁਵਰਾਜ ਦੀ ਕੱਟੀ ਆ।
ਹਾਂਜੀ, ਆਵੇ
ਆ ਵੇਖੋ ਤੋਰੋ। ਪਰ ਮੈਂ ਵੀ ਬੜੀ ਕੁਆਲਿਟੀ ਵਾਲੀ ਆ।
ਪਿਓਰ ਸੰਦੀਪ ਵੀਰ ਜੱਜਮੈਂਟ, ਕੋਈ ਜਿਹੜਾ ਮਰਜੀ ਵੀਰ ਜਨ ਪਛਾਣ ਵਾਲੀ ਨੂੰ ਪਤਾ ਲੱਗ ਹੀ ਜਾਣਾ ਕਿੱਧਰ ਦੀ ਆ।
ਹਾਂ
ਆ ਵਿਖਾਇਓ।
ਨਹੀਂ ਠੀਕ ਆ,
ਹਾਂਜੀ, ਜਾਤ ਕਾਤ ਵੇਖੋ ਮੇਰੀ ਸੰਦੀਪ।
ਜੋ ਦੁੱਧ ਵਾਲੀ ਮੈਂ ਵਾ ਬਿਲਕੁਲ ਜੈਡ ਬਲੈਕ ਤੇ ਕੱਟੀ ਵੀ ਪਿੱਛੇ ਮਗਰ ਜੈਡ ਬਲੈਕ ਹੀ ਆ।
ਹਾਂਜੀ, 15 ਕਿਲੋ ਤਿਆਰ ਸੰਦੀਪ।
ਫੈਟ ਵੀ 10 ਸੰਦੀਪ ਵੀਰ ਇਹਦੀ ਮੈਂ।
ਤੇ ਆ
ਸੰਦੀਪ ਵੀਰ ਇੱਕ ਹੋਰ ਸੀਰ ਤਾਂ 10 ਫੈਂਟ ਕਢਾ ਕੇ ਲੈ ਜੇ ਵੀਰ ਮੇਰਾ।
ਸਾਈਡ ਸੂਟ ਦਾ ਨਹੀਂ
ਨਾ ਨਾ ਸੰਦੀਪ ਵੀਰ, ਥਣਾਂ ਦੀ ਗਾਰੰਟੀ ਸਾਰਾ ਕੁਝ, ਉਹ ਉਦਾਂ ਹੀ ਛਾਂਗੀ ਜੀ ਆ ਨਾਲ।
ਠੀਕ ਹੈ। ਨਹੀਂ ਜੇ ਮੈਂ ਜ਼ਬਰਦਸਤ ਥਾਣਾ
ਥਣ ਵੇਖੋ ਸੰਦੀਪ ਵੀਰ ਕਿੱਥੇ ਕਿੱਥੇ ਲੱਗਾ ਮੈਂ। ਹਾਂਜੀ, ਪੂਰੀ ਫੁੱਲ ਸਾਈਜ਼ ਵੱਡੀ ਮੱਝ ਆ, ਪੂਰੀ ਵੱਡੀ ਮੱਝ।
ਹੈ। ਇਹ ਦੇਖਣਾ, ਚਲੋ ਲੈ ਚਲੋ। ਲੱਖਿਆ ਬੋਲੋ ਫਿਰ।
ਮੈਂ ਤਾਂ ਹੈਗੀ 1,10,000 ਦੀ, ਪਰ ਲੱਖ ਦੀ ਦੇ ਦਾਂਗੇ।
ਹਾਂ ਜਸਿਆ ਹੋ ਜਾ ਮਾਨਤਨ ਕਿ ਨਹੀਂ?
ਕਰ ਦਾਂਗੇ ਸੰਦੀਪ ਵੀਰ, ਪਰ ਆਉਂਦੀ ਨਹੀਂ, ਲੱਖ ਤੋਂ ਵੀ ਕਰ ਦਾਂਗੇ ਮਾਨਤਾਨ। ਸਾਡੇ ਰੇਟ ਤੁਹਾਨੂੰ ਪਤਾ ਸੰਦੀਪ ਵੀਰ ਪਹਿਲੋਂ ਵੀ ਜਾਇਜ਼ ਹੁੰਦੇ ਸੀ,
ਲੱਖ ਦਾ
ਹਾਂ
ਹੁਣ ਵੀ ਜਾਇਜ਼ ਮਹੀਂ ਮਿਲੀ, ਜਾਇਜ਼ ਦੇ ਦੇਣੀ। ਪਰ
ਚਲੋ ਠੀਕ ਹੈ।
ਤੇ 10 ਫੈਨ ਮੈਂ ਜਿਹੜਾ ਮਰਜੀ ਕੋਈ ਇਹ ਨਾ ਕਹੇ ਝੂਠ ਬੋਲਣੇ। 10 ਫੈਨ
90 ਰੁਪਏ ਕਿਲੋ ਦੁੱਧ ਵਿਕਦਾ ਜਿਹੜਾ ਵੀਰਾਂ ਕੋਲ ਕਾਪੀ ਕੱਢ ਕੇ ਦਿਖਾਤੀ, ਪੂਰਾ 10 ਫੈਨ ਸਿੰਪਲ ਆ।
ਅੱਛਾ ਚਲੋ ਠੀਕ ਹੈ ਫਿਰ, ਠੀਕ ਹੈ।
ਹਾਂਜੀ, ਪੂਰੀ ਜੈਡ ਬਲੈਕ ਵੱਡੀ ਮੱਝ ਸੰਦੀਪ।
ਤੇ ਨਹੀਂ ਵੱਡੀ ਵੱਡੀ ਮੈਂ ਵੱਡੀ ਆਹਾ।
ਹਾਂਜੀ,
ਆਹ ਸੰਦੀਪ ਵੀਰ ਜੀ ਦੂਜੇ ਸੂਏ ਸੂਈ ਝੋਟੀ ਕੱਲ ਦੀ, ਕੱਟਾ ਮਗਰ ਆ ਗਿਆ ਨਾਲ।
ਅੱਛਾ
12 ਕਿਲੋ ਬੋਲਾ ਹੀ ਆ ਝੋਟੀ ਥੱਲੇ।
ਥਾਣ ਬੜਾ ਵੇਖ ਕੇ ਹੈ,
ਆਹ ਵੇਖੋ ਕਿੰਨਾ ਨਰਮ
ਹਾਂਜੀ, ਆਹ ਜੀ ਸੰਦੀਪ ਵੀਰ, ਆਪਾਂ ਕੀ ਕਹਿਣਾ, ਚਲੋ ਵੇਖਣ ਵਾਲਾ ਵੀਰ ਨੇ ਕਹਿ ਦੇਣਾ ਵੀ ਆਹ ਚੀਜ਼ ਵੇਖ ਲਓ, ਹੈ ਕਿ ਨਹੀਂ।
ਕਿੱਡਾ ਸੋਹਣਾ ਲੱਗਿਆ ਥਾਣ ਕਿ ਨਹੀਂ। ਵਾਹ ਐ ਚੰਗੀ ਤਰ੍ਹਾਂ ਖਾ ਲੇਵਾ ਲੂਵਾ।
ਆਹ ਵੇਖੋ ਸੰਦੀਪ ਵੀਰ, ਆਹ ਵੇਖੋ ਥਣ ਵੇਖੋ ਕਿਹੜਾ ਲੱਗਾ,
ਬਿਲਕੁਲ ਬਿਲਕੁਲ। ਵਾਹ
ਚਿੱਬ ਕੱਢਣਾ ਥਣ ਲੱਗਾ,
ਚਿੱਬ ਕੱਢਣਾ।
ਲੋਹੀ ਮਾੜੀ ਮਾੜੀ ਲੋਹੀ ਦੀ ਸ਼ੈਨ ਜੀ ਮਾਰਦੀ।
ਕੱਟੀ ਆ।
ਕੱਟੀ ਮਗਰ ਨਹੀਂ, ਕੱਟਾ
ਕੱਟਾ
ਲਓ ਕੱਟਾ ਕੱਟਾ ਮਗਰ ਆ ਗਿਆ ਜੀ।
ਕੱਟਾ।
ਤੇ
ਪਰਸੋਂ ਦੀ ਸੂਈ ਸੰਦੀਪ ਵੀਰ, 12 ਲੀਟਰ ਬੋਲਾ ਹੈ ਮਹੀਂ ਥੱਲੇ।
12 ਕਿਲੋ ਇਸ ਟਾਈਮ ਬੋਲਾ ਹੀ ਆ।
ਦੂਜਾ ਸੂਆ ਝੋਟੀ ਲੋਹੀ ਆ, ਲੋਹਾਂ ਜਾਂਦੀ ਵੇਖ ਲਓ।
ਹੂੰ ਬਾਈਆਂ ਨੇ ਮਈਆਂ ਲੈ ਕੇ ਨੇ ਬੜੀਆਂ ਸਿਰ ਕਟਮੀਆਂ ਲੈ ਕੇ ਆਂਦੇ ਹੈ, ਰਿਕਾਰਡ ਵਾਲੇ ਹਨਾ।
ਪੂਰੇ ਰਿਕਾਰਡ ਵਾਲੀ ਸੰਦੀਪ ਵੀਰ, ਪੂਰੇ ਰਿਕਾਰਡ ਵਾਲੀ ਝੋਟੀ ਆ। ਬਾਕੀ ਤੁਸੀਂ ਆਪ ਸਿਆਣੇ ਦੱਸ ਦਿਓ।
ਨਹੀਂ ਠੀਕ ਆ ਫਿਰ, ਮੈਂ ਨਾ ਦੱਸਣਾ ਹੀ ਤੁਸੀਂ ਦੱਸੋ, ਪੁਰਾਣੇ ਖੁੰਡ ਤੁਸੀਂ।
ਹਾਂਜੀ ਹਾਂਜੀ, ਆਹ ਵੇਖ ਲਓ ਮਹੀਂ ਦਾ ਕੁੜੀ ਆ ਵੀ ਪੂਛ ਆ, ਵੇਖ ਲਓ ਜਿੱਦਾਂ ਮਰਜ਼ੀ ਘੁਮਾਈ ਜਾਓ, ਇਹ ਨਹੀਂ।
ਚਵਾ ਫਿਰ ਬੜਾ ਲੱਗਾ ਹੁੰਦਾ।
ਆਹ
ਚਲੋ ਬੋਲੋ ਫਿਰ ਲੱਖਿਆ ਜੀ।
ਇਹ ਸੰਦੀਪ ਜੀ 1,05,000 ਦੀ ਮਹੀਂ ਦੇ ਦਾਂਗੇ,
1 ਲੱਖ ਤੁਸੀਂ ਚਲੋ
ਪੰਜ ਦੀ ਛੱਡ ਦਾਂਗੇ, 2-3 ਦੀ ਦੇ ਦਾਂਗੇ,
ਪੂਰੇ ਦੀ ਦੇ ਦਾਂਗੇ।
ਲੱਖ ਦੀ ਦਿਓ, ਜਾਣ ਦਿਓ ਜਾਣ ਦਿਓ ਫਿਰ, ਜਾਣ ਦਿਓ।
ਲੱਖ ਦੀ ਦੇ ਦਾਂਗੇ। ਹਾਂਜੀ
ਆਹ ਸੰਦੀਪ ਜੀ ਮੀਣੀ ਮਹੀਂ ਕੱਲ ਦੀ ਸੂਈ ਆ, ਕੱਟੀ ਦਿੱਤੀ ਮੈਂ।
ਅੱਛਾ ਕੱਲ੍ਹ ਹੀ ਸੂਈ ਆ,
ਹਾਂਜੀ, ਕੱਟੀ
ਹਾਂਜੀ, ਕੱਟੀ ਇਹਦੇ ਥੱਲੇ
ਸਿੰਘ ਹਿਲਦੇ ਆ।
ਸਿੰਘ ਦੋਵੇਂ ਸੀਗੇ।
ਦੋਵੇਂ ਇੱਕ ਦੇ ਆ,
ਲਓ ਜੀ ਕੱਲ੍ਹ ਦੀ ਸੂਈ ਆ, ਦੋਵੇਂ ਸਿੰਘ ਹਿਲਦੇ ਆ ਮੀਣੀ ਨਾਲੇ।
ਕੱਟੀ ਵੇਖ। ਹਾਂਜੀ,
ਦੇਖੋ ਕਰਾਂ ਦੀ ਚੀਜ਼ਾਂ ਬਾਈਆਂ ਨੇ ਫਿਰ ਜ਼ਬਰਦਸਤੀ ਕੱਢ ਕੇ ਲਿਆਂਦੇ ਆ।
ਦਿਖਾਓ ਇਹਦਾ ਥਣ ਚੱਡਾ, 8 ਲੀਟਰ ਬੋਲਾ ਹੀ ਚੋਈ ਸੰਦੀਪ ਵੀਰ।
ਅੱਛਾ, 8 ਕਿਲੋ ਬੋਲਾ ਹੀ ਹੈ ਨਾ?
ਹਾਂਜੀ ਹਾਂਜੀ।
ਬਸ ਠੀਕ ਆ। ਹਾਂਜੀ ਫਿਰ।
ਇਹ ਸੰਦੀਪ ਵੀਰ 90 ਜੋ 2
ਇਹ 90,000 ਦੀ ਮਹੀਂ।
90,000 ਦੀ।
88 ਦੀ ਦੇ ਦਾਂਗੇ।
ਚਲੋ 2088 ਛੱਡ ਦੋ।
ਜਾਇਜ਼ ਰੇਟ ਕਰਨਾ ਸੰਦੀਪ ਵੀਰ, ਜਾਇਜ਼ ਮਿਲੀਆਂ 2-2 3-3 ਹਜ਼ਾਰ ਰੱਖ ਕੇ ਦੇ ਦੇਣੀਆਂ।
ਬੜੀ ਚੰਗੀ ਮੈਂ
ਚਲੋ ਠੀਕ ਆ, ਜਾਣ ਦੋ।
ਹਾਂਜੀ,
ਬਸ ਜੈ ਮੁੱਲ ਕਰਦੇ ਫਿਰ ਤਾਂ ਹੀ ਵਿਕ ਜਾਂਦਾ।
ਤਾਂ ਹੀ ਸੰਦੀਪ 2 ਮਿੰਟ ਹੀ ਲੱਗਦੇ ਆ।
ਆਹ ਸੰਦੀਪ ਵੀਰ, ਮੁੰਦਰੀ ਝੋਟੀ ਆ, ਆਹ ਕੋਕਾ ਪੀਸ ਆ।
ਕੋਕਾ ਪੀਸ ਹੈ, ਤੋਕੜਾ।
ਪੂਰਾ ਕੋਕਾ।
ਪਹਿਲਾਂ ਨਾ ਕੱਟੀ ਆ ਦੋਂਦੀ ਤੇ 9 ਕਿਲੋ ਦੁੱਧ ਠੰਡਾ ਕਰਕੇ ਆ ਤੇ ਕੱਟੀ ਮਗਰ ਆ, ਦੋਵਾਂ
ਹਾਂ, ਬੱਚਾ।
ਕੱਟੀ ਦੋਵਾਂ ਦੋਵਾਂ ਦੀ ਲਾ ਲੈ, ਢਾਈਆਂ ਦੀ ਕੱਟੀ ਵੀ ਮਸਲ ਪਿਓਰ ਨਸਲ ਦੀ ਆ, ਵੇਖੋ
ਦੀ ਲਾਲੇ ਕੋਈ ਢਾਈਆਂ ਦੀ ਲਾਲੇ।
ਹੂੰ ਹੂੰ ਜੱਟ ਬਲੇਗੀ ਆ, ਚੰਗੀ ਕੱਟੀ ਯਾਰ ਨਾ, ਕਾਲੀ ਆ ਨਾ।
ਪਿਓਰ ਨਸਲ ਦੀ, ਪੂਰੀ ਜੈਡ ਬਲੈਕ, ਸਾਰੀ ਕਾਲੀ ਸੰਦੀਪ, ਸਾਰੀ ਸਾਰੀ ਕਾਲੀ। ਤੇ ਝੋਟੀ ਵੇਖ ਲਓ,
ਆਹ ਦੋਂਦੀ ਝੋਟੀ।
ਹਾਂ, ਚਾਰ ਚਾਰ ਦੰਦ, ਚਾਰ ਦੰਦ, ਕਿੱਡੀ ਸੀਲ ਆ।
ਦੋਦੀ ਚੌਕ ਦੇ ਕਰ ਗਈ, ਚਾਰ ਕਰ ਗਈ। ਹਾਂਜੀ, ਚੌਗੀ ਜੋ
ਲਗਾ ਮੂੰਹ ਦਿਖਾ ਬੜਾ ਲਗਾ ਥੱਲੇ ਕਰੀ ਸਿੰਘ ਵਿਖਾ, ਵੇਖ ਵੇਖ ਇਧਰ।
ਮੂੰਹ ਵੇਖ ਲਓ, ਚੌਗੀ ਆ ਵੇਖ, ਵੇਖੋ
ਠੀਕ ਆ ਫਿਰ
ਦੇਖੋ, ਇੱਧਰ ਵੇਖੋ,
ਠੰਡੀ ਝੋਟੀ ਸੰਦੀਪ,
ਤੋਰੋ।
ਇੱਧਰ ਵੇਖੋ ਸੰਦੀਪ ਵੀਰ।
ਆ ਵੇਖ ਲਓ ਪਿਆਰ ਮਈਆਂ
ਮੈਂ ਆਹੀ ਪਿਆਰ ਪਿਆਰ ਕਰੋ।
ਵੇਖ ਲਓ। ਚੱਲ ਲੈ ਜਾ। 9 ਲੀਟਰ ਝੋਟੀ ਥੱਲੇ ਦੁੱਧ ਹੈ ਸੰਦੀਪ, ਲੇਵਾ ਥਾਂ ਚੱਡਾ ਦਿਖਾ।
9 ਕਿਲੋ ਦੁੱਧ ਤੇ ਥਣ ਵੀ ਬੜਾ ਜ਼ਬਰਦਸਤ ਆ ਜੀ, ਆ ਵੇਖੋ।
ਹਾਂਜੀ,
ਬੜੀ ਚੰਗੀ ਝੋਟੀ, ਮੈਂ ਮੇਰਾ ਜੀ ਕਰਦਾ ਇਹਨੂੰ ਘਰ ਰੱਖ ਲਾ।
ਹੂੰ ਹੂੰ
ਪਰ ਹੁਣ ਕੀ ਕਰ ਸੀ, ਮਜਬੂਰ ਹੈ, ਵੇਚਣੀਆਂ ਪੈਂਦੀਆਂ।
ਮਜਬੂਰੀਆਂ ਮਾਰ ਜਾਂਦੀਆਂ। ਠੰਡੀ ਸੀ ਫਿਰ।
ਇਹਦੀ ਫਿਰ ਕੀਮਤ
ਆ ਵੇਖੋ।
ਉਧਰ ਵੇਖੋ ਸੀਲ ਠੰਡੀ ਕੱਟੀ। ਏ ਓਏ ਨਾ ਨਾ ਨਾ, ਠਹਿਰ ਤੇ, ਡਰ ਗਈ।
ਬਾਬਾ ਰਹਿ ਨਾ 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 ਨਾ,
ਨਾ ਨਾ ਨਾ, ਰਹਿਣ ਦੇ ਤੇ ਨਾ ਤੰਗ ਕਰ, ਨਾ ਤੰਗ ਕਰ। ਡਰਦੀ ਥੋੜੀ ਜੀ ਕੈਮਰੇ ਸੰਦੀਪ, ਉਦਾਂ ਹੀ ਭਾਵੇਂ ਧਾਰ ਤੇ। ਚਲੋ
ਠੀਕ ਆ। ਲੱਖਾਂ ਦੀ ਕੀਮਤ ਆ?
ਇਹ ਸੰਦੀਪ ਜੀ 70,000 ਦੀ ਝੋਟੀ ਖਾਣ ਨਾ ਦੇਣੀ।
ਇਹ ਸੰਦੀਪ ਜਾਇਜ਼ ਹੀ ਆ, 65 ਦੀ ਦੇ ਦਾਂਗੇ।
ਚਲੋ ਜਾਣ ਦੋ 65,000 ਦੀ,
65 ਦੀ ਝੋਟੀ ਪਰ ਆਉਂਦੀ ਨਹੀਂ ਸੰਦੀਪ ਵੀਰ, ਪਰ ਦੇ ਦੇਣੀ 65 ਦੀ, 65 ਦੀ ਦੇ।
ਜਾਣ ਦੋ 65,000 ਦੀ। ਲਓ ਜੀ, ਟਾਈਮ ਸਿਰ ਚੱਕਦੇ ਜਿਹੜੇ ਅੱਜ ਹੀ ਵੀਡੀਓ ਪੈ ਜਾਣੀ ਬਾਈ ਉਹਨਾਂ ਦੀ।
ਅੱਜ ਹੀ ਘੰਟੇ ਤੱਕ ਆ ਰਹੀ ਆ ਜੀ।
ਹਾਂ,
ਆਹ ਸੰਦੀਪ ਦੂਜੇ ਸੂਏ ਵੈੜ 17 ਕਿਲੋ ਦੁੱਧ ਜੋ,
ਲਓ ਜੀ, ਦੂਜਾ ਸੂਆ ਵੈੜ, 17 ਕਿਲੋ ਦੁੱਧ ਆ, ਇਹ ਵੀ ਦੇਖੋ ਕਰਾਂ ਦੀ, ਮਗਰ ਬੱਚਾ ਵਾ।
ਮਗਰ ਵੱਛਾ ਜੋ,
ਕੁਆਲਿਟੀ ਪੀਸ ਲੈ ਕੇ ਆਂਦੇ ਜਦੋਂ ਵੀ ਬਾਈ ਹੁਣੇ ਆਂਦੇ ਆ, ਚੰਗੇ ਚੰਗੇ ਪੀਸ ਕੱਢ ਕੇ ਲੈ ਕੇ ਆਣਾ ਇਹਨਾਂ ਨੇ ਜਦੋਂ ਵੀ ਆਣੇ ਆ।
ਪੂਰੇ ਵਧੀਆ ਸੰਦੀਪ ਵੀਰ ਬ੍ਰੈਂਡ।
ਤੇ ਵੇਖੋ ਗਾਹ ਗੁੱਗ ਵੀ ਆ ਗਏ ਆ ਕਰਾਂ ਦੀ।
ਹਾਂਜੀ
ਇਹਦਾ ਮੇਰੇ ਜਾਣ ਤੋਂ ਪਹਿਲੇ ਹੀ ਵੇਖ ਵੂਖ ਜਾਣੀ ਆ
ਹਾਂਜੀ, ਨਹੀਂ ਨਹੀਂ, ਵੀਡੀਓ ਪਾਵਾਂਗੇ ਸੰਦੀਪ, ਵੀਡੀਓ ਪਾਵਾਂਗੇ, ਵੀਡੀਓ ਰੌਣਕ ਮੇਲਾ ਵੱਜਦਾ ਪੂਰਾ।
ਹੈ। ਇਹਦੀ ਫਿਰ ਕੀ ਵਾਲਾ?
ਇਹ ਸੰਦੀਪ
ਇਹ 50,000 ਦੀ ਕਰ ਦਵਾਂਗੇ।
ਹੋਰ ਜਾਣ ਦੋ ਯਾਰ।
ਆਹ ਸੰਦੀਪ ਤੋਕੜ ਵੈੜ ਜੋ ਗੱਬਣ,
2000 ਛੋਟ ਕਰ ਦਾਂਗੇ।
ਚਲੋ ਠਾ ਹੈ ਤੋਕੜ ਗੱਬਣ।
ਤੋਕੜ ਗੱਬਣ, 4 ਮਹੀਨੇ ਦੀ ਗੱਬਣ, 13 ਕਿਲੋ ਦੁੱਧ,
ਲਓ, 4 ਮਹੀਨੇ ਗੱਬਣ, 13 ਕਿਲੋ ਦੁੱਧ, ਇਹ ਵੀ ਤੋਰੋ।
13 ਕਿਲੋ
ਐਂਡ ਵਾਲਾ ਪੀਸ ਹੀ ਆ।
ਐਂਡ ਵਾਲਾ, ਐਂਡ ਵਾਲਾ,
ਤੋਕੜ ਗੱਬਣ ਵੈੜ ਵੀ ਵੇਖ ਲਓ ਕਰਾਂ ਦੀ।
ਪੂਰੀ ਵੱਡੀ ਵੈੜ ਸੰਦੀਪ, 13 ਕਿਲੋ ਦੁੱਧ।
ਬਸ ਠੀਕ ਆ।
ਲੱਖਿਆ ਇਹਦੀ ਕੀ ਮੇਰੇ ਫਿਰ ਦੱਸਿਆ?
ਇਹ 40,000 ਦੀ ਹਾਂ ਨਾ ਦੇ ਦਾਂਗੇ।
35 ਦੀ ਦੇ ਦਾਂਗੇ ਸੰਦੀਪ ਵੀਰ। 4 ਮਹੀਨੇ ਦੀ ਗੱਭਣ ਟੇਲ ਦੇ ਦਾਂਗੇ
35,000 ਦੀ
12 ਕਿਲੋ ਦੁੱਧ ਚੋਕੇ ਖੜੇ ਦੇ।
ਚਲੋ ਬਸ ਆਹੀ ਹੈ ਜੀ।
ਇਹੋ ਸੰਦੀਪ।
ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਇੱਥੇ ਆ ਕੇ ਮੇਰਾ ਵੀਰ ਆਹ ਤਾਂ ਦੋ ਟਾਈਮ ਤਿੰਨ ਟਾਈਮ ਚੁਆਈ ਕਰੋ ਆ ਕੇ, ਹਨਾ ਬਾਈ ਜੀ?
ਹਾਂਜੀ ਹਾਂਜੀ।
ਚਲੋ
ਲਈਆਂ ਸੰਦੀਪ ਵੀਰ ਮਈਆਂ 4-5 ਫੇਰ ਪਾ ਦਾਂਗੇ ਕੱਲ ਪਰਸੋਂ।
ਬਸ ਆਏ ਲੋ ਫਿਰ ਕੰਮ ਨਹੀਂ।
ਲੈ ਸੰਦੀਪ ਵੀਰ ਆਈ ਜਾਓ ਤੇ ਪਾਈ ਜਾਓ।
ਬੋਲੋ ਫਿਰ ਨੰਬਰ।
ਵੱਡੀਆਂ ਲਈਆਂ ਮੱਝਾਂ।
ਠੀਕ ਹੈ, ਬੋਲੋ ਨੰਬਰ।
ਹਾਂਜੀ। ਨੰਬਰ 9814624311, 9815097203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।